ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਬਣਾਉਣ ਲੱਗੇ ਹਾਂ ਭਰਵੇਂ ਕਰੇਲੇ। ਤੁਸੀਂ ਦੇਖ ਸਕਦੇ ਆ, ਮੈਂ ਪਹਿਲਾਂ ਤੜਕਾ ਤਿਆਰ ਕਰ ਲਿਆ, ਪਿਆਜ਼ ਕੱਟ ਲਏ ਆ, ਟਮਾਟਰ, ਬਰੀਕ ਲਸਣ, ਮਿਰਚਾਂ ਔਰ ਜਿਹੜੇ ਕਰੇਲੇ ਨੇ ਉਹਨਾਂ ਨੂੰ ਛਿੱਲ ਕੇ ਉਹਨਾਂ 'ਤੇ ਨਮਕ ਪਾ ਕੇ ਉਹਨਾਂ ਦਾ ਪਾਣੀ ਖਤਮ ਕਰ ਲਿਆ। ਅਤੇ ਇੱਧਰ ਸਾਈਡ 'ਤੇ ਜਿਹੜੇ ਵਿੱਚ ਬੀਜ ਸੀ ਉਹ ਸਾਰੇ ਮੈਂ ਕੱਢ ਦਿੱਤੇ ਆ ਅਤੇ ਜਿਹੜੇ ਇਹਦੇ ਛਿਲਕੇ ਸੀਗੇ ਉਹ ਵੀ ਸਾਰੇ ਸੁੱਟ ਦਿੱਤੇ ਆ। ਅਤੇ ਹੁਣ ਮੈਂ ਸਾਈਡ ਦੇ ਉੱਤੇ ਤੇਲ ਰੱਖਿਆ ਹੈ ਅਤੇ ਥੋੜ੍ਹੇ ਜਿਹੇ ਵੀਡੀਓ ਬਣਾਉਣ ਤੋਂ ਪਹਿਲਾਂ ਮੈਂ ਫਰਾਈ ਕਰ ਲਏ ਆ। ਅਤੇ ਆਪਾਂ ਬਣੇ ਰਹੋ ਅਤੇ ਦੇਖਿਓ ਵੀ ਕਿੱਦਾਂ ਦੇ ਕਰੇਲੇ ਬਣਦੇ ਆ। ਜ਼ਰੂਰ ਤੁਹਾਨੂੰ ਦਿਖਾਵਾਂਗੇ ਐਂਡ ਲੁੱਕ ਕਰੇਲਿਆਂ ਦੀ। ਆਓ, ਉਹ ਪਹਿਲਾਂ ਆਪਾਂ ਥੋੜ੍ਹੇ ਜਿਹੇ ਜਿਹੜੇ ਕਰੇਲੇ ਆ ਉਹ ਫਰਾਈ ਕਰ ਲਏ ਸੀਗੇ ਅਤੇ ਜਿਹੜੇ ਰੈਸਟ ਬਚੇ ਆ ਉਹ ਵੀ ਆਪਾਂ ਹੁਣ ਪਾ ਦਿੰਦੇ ਹਾਂ ਤੜਕੇ ਦੇ ਵਿੱਚ। ਹੌਲੀ ਹੌਲੀ ਪਾਉਣੇ ਆ ਤਾਂ ਕਿ ਜਿਹੜਾ ਕਰੇਲਿਆਂ ਦੇ ਵਿੱਚ ਤੇਲ ਜਾ ਰਿਹਾ ਆ ਉਹ ਆਪਣੇ ਸਰੀਰ 'ਤੇ ਨਾ ਡਿੱਗੇ, ਕਿਉਂਕਿ ਬਹੁਤ ਜ਼ਿਆਦਾ ਤੇਲ ਗਰਮ ਹੁੰਦਾ ਹੈ। ਫਾਈਨਲੀ ਆਪਾਂ ਸਾਰੇ ਕਰੇਲੇ ਪਾ ਲਏ ਨੇ ਤੇਲ ਦੇ ਵਿੱਚ ਅਤੇ ਹੁਣ ਇਹਨੂੰ ਥੋੜ੍ਹਾ ਚਿਰ ਸੇਕ ਲਵਾਵਾਂਗੇ, ਤੇਲ ਦੇ ਵਿੱਚ ਫਰਾਈ ਕਰਾਂਗੇ। ਕਰੇਲੇ ਥੋੜ੍ਹੇ ਥੋੜ੍ਹੇ ਪੱਕ ਚੁੱਕੇ ਨੇ ਜਿਹੜੇ ਕਿ ਆਪਾਂ ਇਹਦੇ ਵਿੱਚ ਪਾਏ ਸੀ ਤੇਲ ਦੇ ਵਿੱਚ। ਪੰਜ ਮਿੰਟ ਹੋ ਗਏ ਨੇ ਇੱਕ ਸਾਈਡ ਜਿਹੜੀ ਆ ਉਹ ਤੇਲ ਦੇ ਵਿੱਚ ਫਰਾਈ ਹੁੰਦੀ ਨੂੰ। ਇਹਨੂੰ ਦਸ ਮਿੰਟ ਤਾਂ ਲੱਗਣਗੇ ਹੀ ਪ੍ਰੋਪਰ, ਜਿਹੜਾ ਇਹਦੇ ਵਿੱਚ ਕੌੜਾਪਨ ਆ ਕਰੇਲਿਆਂ ਦੇ ਵਿੱਚ ਉਹ ਵੀ ਨਿਕਲ ਜਾਏਗਾ। ਅਤੇ ਵੈਸੇ ਵੀ ਜਿਹੜਾ ਵਿੱਚ ਆਪਾਂ ਕਰੇਲਿਆਂ ਦੇ ਉਹ ਬੀਜ ਕੱਢਦੇ ਹਾਂ ਔਰ ਜਿਹੜੀ ਛਿਲਕੇ ਦੇ ਉੱਪਰ ਹੁੰਦੀ ਆ ਸਾਰੀ ਪਰਤ, ਉਹ ਵੀ ਸਾਰੀ ਲਾਹ ਦਿੱਤੀ ਆ, ਕਿਉਂਕਿ ਉਹਦੇ ਨਾਲ ਬਹੁਤ ਜ਼ਿਆਦਾ ਕਰੇਲੇ ਕੌੜੇ ਕੌੜੇ ਲੱਗਦੇ ਆ। ਇਸ ਲਈ ਅਸੀਂ ਸਾਰੀ ਛਿੱਲ ਲਗਾ ਲਾਹ ਕੇ ਬਸ ਤੜਕਾ ਤਿਆਰ ਕਰਨਾ ਹੈ। ਅਤੇ ਜਿਹੜਾ ਤੜਕਾ ਇਹਦੇ ਵਿੱਚ ਜਦੋਂ ਆਪਾਂ ਪਾ ਕੇ ਖਾਈਦਾ ਤਾਂ ਬੜਾ ਹੀ ਸਵਾਦ ਬਣਦਾ। ਮੇਰੇ ਹਸਬੈਂਡ ਕਹਿੰਦੇ ਵੀ ਮੈਨੂੰ ਇੱਦਾਂ ਹੀ ਪਸੰਦ ਆ ਵੀ ਤੁਸੀਂ ਜਿਹੜਾ ਇਹ ਛਿਲਕਾ ਔਰ ਜਿਹੜੇ ਵਿੱਚੋਂ ਬੀਜ ਨਿਕਲਦੇ ਆ ਉਹ ਨਾ ਪਾਇਆ ਕਰੋ, ਕਿਉਂਕਿ ਉਹਦੇ ਨਾਲ ਬਹੁਤ ਜ਼ਿਆਦਾ ਕਰੇਲੇ ਕੌੜੇ ਲੱਗਦੇ ਆ। ਵੈਸੇ ਤਾਂ ਉਹ ਜਿਹੜਾ ਇਹਦੇ ਵਿੱਚ ਤੜਕਾ ਪਾਇਆ ਹੁੰਦਾ ਆ ਉਹੀ ਖਾ ਕੇ ਖੁਸ਼ ਨੇ, ਕਰੇਲੇ ਦੇ ਛਿਲਕਾ ਘੱਟ ਹੀ ਖਾਂਦੇ ਸੀਗੇ, ਬਟ ਹੁਣ ਉਹ ਹੌਲੀ ਹੌਲੀ ਛਿਲਕੇ ਵੀ ਖਾਣ ਲੱਗ ਪਏ ਆ। ਜਦ ਤੱਕ ਕਰੇਲੇ ਜਿਹੜੇ ਆ ਫਰਾਈ ਹੋ ਰਹੇ ਆ, ਆਜੋ ਮੈਂ ਤੁਹਾਨੂੰ ਦਿਖਾਉਣੀ ਆ। ਰਾਤ ਦੇ ਸਾਢੇ ਨੌ ਹੋ ਗਏ ਆ ਅਤੇ ਸਹਿਜ ਤੇ ਸਹਿਜ ਦੇ ਪਾਪਾ ਕੀ ਕਰ ਰਹੇ ਨੇ, ਚਲੋ ਆ ਜਾਓ।
ਆਪਾਂ ਹੌਲੀ ਹੌਲੀ ਜਾਵਾਂਗੇ ਅੰਦਰ।
डिग्री पढ़ रही है, लेकिन मैंने अपने दोनों बच्चों को नहीं मारा।
आपके पास साबित करने के लिए कुछ नहीं है सुनीता जी। सारे सबूत, ये पोस्टमार्टम की रिपोर्ट आपके खिलाफ है।
ਦੇਖਿਆ ਤੁਸੀਂ, ਸਹਿਜ ਫੋਨ ਦੇ ਉੱਤੇ ਲੱਗੀ ਹੋਈ ਆ ਤੇ ਉਹਦੇ ਪਾਪਾ ਟੀਵੀ ਦੇਖ ਰਹੇ ਨੇ। ਬੜੀ ਮੁਸ਼ਕਿਲ ਨਾਲ ਟਿਕਾਈ ਹੈ ਸਹਿਜੂ ਤੇ, ਕਿਉਂਕਿ ਉਹ ਬਾਰ-ਬਾਰ ਮੇਰੇ ਕੋਲ ਆ ਰਹੀ ਸੀ, ਮੰਮਾ ਕੀ ਕਰ ਰਿਹਾ, ਮੰਮਾ ਕੀ ਕਰ ਰਿਹਾ, ਕੰਮ ਨਹੀਂ ਕਰਨ ਦਿੰਦੀ। ਰੋਟੀ ਤਾਂ ਅਸੀਂ ਖਾ ਲਈ ਸੀਗੀ, ਬਟ ਪਹਿਲਾਂ ਦਾਲ ਪਈ ਹੋਈ ਸੀਗੀ ਤੇ ਹੁਣ ਸਵੇਰ ਨੂੰ ਫਿਰ ਇਹਨਾਂ ਨੇ ਕੰਮ ਤੇ ਵੀ ਜਾਣਾ ਹੈ ਤੇ ਟਿਫਨ ਵੀ ਪੈਕ ਕਰਨਾ ਹੁੰਦਾ ਹੈ ਤੇ ਉਹਦੇ ਲਈ ਸਬਜ਼ੀ ਤਾਂ ਚਾਹੀਦੀ ਹੈ ਨਾ। ਤੇ ਮੈਂ ਕਿਹਾ ਚਲੋ ਰਾਤ ਨੂੰ ਬਣਾ ਕੇ ਰੱਖ ਲੈਂਦੇ ਹਾਂ ਤਾਂ ਕਿ ਸਵੇਰ ਨੂੰ ਰੋਟੀ ਬਣਾ ਕੇ ਪੈਕ ਕਰ ਦਾਂਗੇ ਟਿਫਨ। ਚਲੋ ਬਣੇ ਰਹੋ ਜਦ ਤੱਕ ਇਹ ਚੰਗੀ ਤਰ੍ਹਾਂ ਹੋ ਜਾਂਦੇ ਆ, ਫਿਰ ਜਦੋਂ ਤੜਕਾ ਲਗਾਵਾਂਗੇ ਫਿਰ ਤੁਹਾਨੂੰ ਦੁਬਾਰਾ ਵੀਡੀਓ ਦਿਖਾਵਾਂਗੇ ਵੀ ਕਿੱਦਾਂ ਮੈਂ ਬਿਲਕੁਲ ਸਿੰਪਲ ਰੱਖਦੀ ਹੁੰਦੀ ਹਾਂ ਮੈਂ ਤੜਕਾ। ਚਲੋ ਦਿਖਾਵਾਂਗੇ ਜਦੋਂ ਤੜਕਾ ਲਗਾਵਾਂਗੇ। ਕਰੇਲੇ ਕੁਛ ਇੱਦਾਂ ਦੇ ਫਰਾਈ ਹੋਏ ਆ ਤੇ ਆਪਾਂ ਇਹਨਾਂ ਨੂੰ ਕੱਢ ਲੈਂਦੇ ਹਾਂ। ਬੜਾ ਕੇਅਰਫੁਲ ਰਹਿਣਾ ਪੈਂਦਾ ਆ ਕਿਉਂਕਿ ਗਰਮ ਹੁੰਦਾ ਤੇਲ ਤੇ ਕਿਤੇ ਵੀ ਛਿੱਟਾ ਪੈ ਸਕਦਾ ਹੈ। ਹੁਣ ਦੇਖੋ, ਹੁਣ ਆਪਾਂ ਤੇਲ ਦਾ ਕਾਫੀ ਗਰਮ ਹੈ ਤੇ ਇਹਦੇ ਵਿੱਚ ਆਪਾਂ ਤੜਕਾ ਸਟਾਰਟ ਕਰਦੇ ਹਾਂ। ਥੋੜ੍ਹਾ ਜਿਹਾ ਹੋਰ ਤੇਲ ਗਰਮ ਹੋ ਰਿਹਾ, ਤੁਹਾਡੇ ਸਾਹਮਣੇ ਦੇਖੋ ਰਿੱਝ ਰਿਹਾ ਨਾ, ਤੇ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਲਸਣ ਪਾ ਦਿੰਦੇ ਹਾਂ। ਲਸਣ ਨੂੰ ਹਲਕਾ ਹਲਕਾ ਭੁੰਨ ਲੈਣਾ ਆ ਤੜਕੇ ਦੇ ਵਿੱਚ, ਤੇ ਜਦੋਂ ਇਹਦਾ ਰੰਗ ਚੇਂਜ ਹੋਣ ਲੱਗ ਪਿਆ ਤੇ ਫਿਰ ਆਪਾਂ ਇਹਦੇ ਵਿੱਚ ਪਿਆਜ਼ ਪਾਵਾਂਗੇ ਹੌਲੀ ਹੌਲੀ। ਬਹੁਤ ਜ਼ਿਆਦਾ ਤੇਲ ਗਰਮ ਹੈ, ਇਸ ਲਈ ਹੌਲੀ ਹੌਲੀ ਕਰਕੇ ਪਹਿਲਾਂ ਥੋੜ੍ਹੇ ਥੋੜ੍ਹੇ ਪਾਵਾਂਗੇ ਤੜਕੇ ਦੇ ਵਿੱਚ। ਬਸ ਸਾਰੇ ਪਿਆਜ਼ ਤੜਕੇ ਦੇ ਵਿੱਚ ਪਾ ਦਾਂਗੇ।
ਮੈਂ ਕੋਈ ਵੀ ਜ ਸਬਜ਼ੀ ਬਣਾਉਂਦੀ ਹਾਂ, ਉਹਦੇ ਵਿੱਚ ਮਸਾਲੇ ਯੂਜ਼ ਨਹੀਂ ਕਰਦੀ, ਕਿਉਂਕਿ ਸਾਨੂੰ ਸ਼ੁਰੂ ਤੋਂ ਹੀ ਸਿੰਪਲ ਹੈ ਨਾ ਘਰ ਦੇ ਖਾਣੇ ਦੀ ਆਦਤ ਹੈ। ਮਸਾਲਿਆਂ ਦੇ ਨਾਲ ਹੈ ਨਾ ਪੇਟ ਜਿਹੜੇ ਆ ਉਹ ਕਬਜ਼ ਪੈਦਾ ਕਰਦੇ ਆ, ਅਤੇ ਜਿਸ ਕਰਕੇ ਅਸੀਂ ਮਸਾਲੇ ਪਾਈਦੇ ਨਹੀਂ ਹੈਗੇ ਅਤੇ ਇਹਨਾਂ ਨੂੰ ਪਸੰਦ ਵੀ ਨਹੀਂ ਹੈਗੇ ਵੀ ਅਸੀਂ ਮਸਾਲੇ ਪਾਈਏ ਕਿਸੇ ਚੀਜ਼ 'ਚ। ਸਾਡੇ ਨਾਲ ਫਿਰ ਸਹਿਜ ਵੀ ਖਾਂਦੀ ਆ, ਜਿਹਦੇ ਕਰਕੇ ਫਿਰ ਅਸੀਂ ਪਾਈਦਾ ਹੀ ਨਹੀਂ ਵਿੱਚ ਕੋਈ ਮਸਾਲਾ। ਸਿੰਪਲ ਰੱਖੀ ਦੀ ਆ ਤਾਂ ਕਿ ਸਾਰੇ ਖਾ ਸਕਣ। ਤੜਕਾ ਜ਼ਿਆਦਾ ਸੀਗਾ ਕਰਕੇ ਇਹਨੂੰ ਹੁਣ ਟਾਈਮ ਲੱਗੇਗਾ ਤੇਲ ਦੇ ਵਿੱਚ ਰਲਣ ਨੂੰ, ਇਸ ਲਈ ਇਹਨੂੰ ਪੰਜ ਮਿੰਟ ਲਈ ਢੱਕ ਦਿੰਦੇ ਹਾਂ ਤਾਂ ਕਿ ਜਿਹੜੇ ਪਿਆਜ਼ ਆ ਉਹਨਾਂ ਨੂੰ ਚੰਗੀ ਤਰ੍ਹਾਂ ਸੇਕ ਲੱਗ ਸਕੇ। ਪੰਜ ਮਿੰਟ ਤੋਂ ਜ਼ਿਆਦਾ ਹੀ ਟਾਈਮ ਹੋ ਗਿਆ ਹੈ। ਦੇਖੀਏ, ਤੜਕਾ ਰਿੱਝਣ ਲੱਗ ਪਿਆ। ਥੋੜ੍ਹਾ ਥੋੜ੍ਹਾ ਇਹਨੂੰ ਹਿਲਾ ਲੈਂਦੇ ਹਾਂ ਤਾਂ ਕਿ ਚੰਗੀ ਤਰ੍ਹਾਂ ਸੇਕ ਲੱਗ ਜਾਵੇ। ਮੈਂ ਨਾ ਇਹਦੇ ਵਿੱਚ ਜੀਰਾ ਪਾਉਣਾ ਭੁੱਲ ਗਈ ਸੀਗੀ ਅਤੇ ਆਪਾਂ ਜੀਰਾ ਨਾਲ ਦੀ ਨਾਲ ਪਾ ਦਿੰਦੇ ਹਾਂ, ਚੇਤਾ ਆ ਗਿਆ। ਵੈਸੇ ਤਾਂ ਇਹਦੇ ਵਿੱਚ ਪਾਉਣ ਦੀ ਲੋੜ ਨਹੀਂ ਹੈਗੀ, ਬਟ ਮੈਨੂੰ ਜੀਰੇ ਦਾ ਟੇਸਟ ਜਿਹੜਾ ਵਧੀਆ ਲੱਗਦਾ। ਆਪਾਂ ਸਾਈਡ 'ਤੇ ਪਾ ਦਿੰਦੇ ਹਾਂ, ਥੋੜ੍ਹਾ ਜਿਹਾ ਸੇਕ ਲੱਗ ਜਾਏਗਾ, ਮਿਕਸ ਕਰ ਦਾਂਗੇ ਬਾਅਦ ਵਿੱਚ ਇਹਨੂੰ। ਉਹ ਸਬਜ਼ੀ ਦੇ ਚੱਕਰ 'ਚ ਕਾਫੀ ਟਾਈਮ ਨਿਕਲ ਗਿਆ, ਭੁੱਲ ਗਈ ਸੀ ਵੀ ਮੈਂ ਦਵਾਈ ਵੀ ਖਾਣੀ ਹੈ। ਕਈਆਂ ਨੂੰ ਪਤਾ ਹੋਣਾ ਵੀ ਮੈਨੂੰ ਬੁਖਾਰ ਕਾਫੀ ਟਾਈਮ ਦਾ ਚੱਲ ਰਿਹਾ ਆ, ਟਾਈਫਾਈਡ ਹੋ ਰਿਹਾ ਆ ਅਤੇ ਦਵਾਈ ਚੱਲ ਰਹੀ ਆ। ਪਹਿਲਾਂ ਨਾਲੋਂ ਤਾਂ ਕਾਫੀ ਬੈਟਰ ਹੈ। ਚਲੋ ਦਵਾਈ ਖਾ ਲਈਏ, ਫਿਰ ਸਬਜ਼ੀ ਬਣਾਉਂਦੇ ਹਾਂ। ਹੋਰ ਹੋ ਗਏ ਨੇ ਪਿਆਜ਼ ਜਿਹੜੇ ਆ ਭੁੰਨ ਹੋ ਰਹੇ ਆ, ਅਤੇ ਚੈੱਕ ਕਰਦੀ ਹਾਂ ਕਿੰਨਾ ਕੁ ਸੇਕ ਲੱਗ ਗਿਆ। ਦੇਖ ਸਕਦੇ ਹੋ ਤੁਸੀਂ, ਹਜੇ ਵੀ ਜਿਹੜੇ ਪਿਆਜ਼ ਆ ਹੋ ਗਏ, ਕਾਫੀ ਹੋ ਗਏ ਆ ਜਿਹੜੇ ਨੀਚੇ ਵਾਲੇ ਸੀਗੇ, ਅਤੇ ਇਹਨਾਂ ਨੂੰ ਟਾਈਮ ਲੱਗੇਗਾ ਕਿਉਂਕਿ ਜ਼ਿਆਦਾ ਹੈ ਤੜਕਾ, ਅਤੇ ਜਿੰਨੇ ਚਿਰ ਇਹ ਚੰਗੀ ਤਰ੍ਹਾਂ ਭੁੱਜ ਨਹੀਂ ਜਾਂਦੇ ਉਨੇ ਚਿਰ ਆਪਾਂ ਅੱਗੇ ਨਹੀਂ ਵੱਧ ਸਕਦੇ। ਟਾਈਮ ਲੱਗੇਗਾ ਇਹਨੂੰ। ਕਰੇਲੇ ਬਣਾਉਣ ਲਈ ਨਾ ਖੁੱਲ੍ਹਾ ਸਮਾਨ ਔਰ ਖੁੱਲ੍ਹਾ ਟਾਈਮ ਚਾਹੀਦਾ। ਗਰਮੀਆਂ ਦੇ ਵਿੱਚ ਤਾਂ ਨਾ ਬਹੁਤ ਜ਼ਿਆਦਾ ਬੁਰਾ ਹਾਲ ਹੁੰਦਾ ਹੈ, ਕਰੇਲੇ ਆਪਾਂ ਬਣਾ ਨਹੀਂ ਸਕਦੇ ਗਰਮੀ 'ਚ ਖੜ੍ਹੇ ਹੋ ਕੇ। ਫਿਲਹਾਲ ਤਾਂ ਚਲੋ ਮੌਸਮ ਚੇਂਜ ਹੋ ਗਿਆ ਆ ਅਤੇ ਹੁਣ ਕਰੇਲੇ ਸਰਦੀਆਂ 'ਚ ਖਾ ਹੋ ਜਾਣੇ ਆ, ਕਿਚਨ 'ਚ ਖੜ੍ਹੇ ਵੀ ਹੋ ਜਾਣਾ, ਪਰ ਫਿਰ ਵੀ ਚਲੋ ਆਪਣਾ ਆਪਣਾ ਹਿਸਾਬ ਕਿਤਾਬ ਆ, ਜਿਹਨੇ ਖਾਣੇ ਉਹਨੇ ਤਾਂ ਬਣਾਉਣੇ ਹੀ ਆ, ਚਾਹੇ ਗਰਮੀ ਆ ਚਾਹੇ ਸਰਦੀ ਆ। ਉਹ ਥੱਕ ਗਈ ਯਾਰ ਬਹੁਤ ਜ਼ਿਆਦਾ।
ਅਜੇ ਤੱਕ ਮੇਰੇ ਪਿਆਜ਼ ਹੀ ਨਹੀਂ ਹੋਏ ਹੈਗੇ, ਬਹੁਤ ਟਾਈਮ ਲੈ ਰਹੇ ਆ। ਦੇਖ ਸਕਦੇ ਹੋ ਤੁਸੀਂ ਪਿਆਜ਼ਾਂ ਦਾ ਰੰਗ ਜਿਹੜਾ ਉਹ ਬਦਲ ਰਿਹਾ ਹੈ। ਬਸ ਦੋ ਮਿੰਟ ਹੋਰ ਤੇ ਇਹ ਸਾਰੇ ਜਿਹੜੇ ਪਿਆਜ਼ ਆ ਚੰਗੀ ਤਰ੍ਹਾਂ ਹੋ ਜਾਣਗੇ। ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਟਮਾਟਰ। ਹੁਣ ਤੁਸੀਂ ਦੇਖ ਸਕਦੇ ਆ ਕਿ ਜਿਹੜਾ ਪਿਆਜ਼ ਹੈ ਉਹਨਾਂ ਨੇ ਆਪਣਾ ਰੰਗ ਬਦਲ ਲਿਆ ਆ, ਇਹ ਹੋ ਗਏ ਨੇ ਫਰਾਈ। ਤੇ ਹੁਣ ਆਪਾਂ ਜਿਹੜਾ ਇਹ ਪਿਆਜ਼ ਹੈ ਇਹਨੂੰ ਥੋੜ੍ਹਾ ਸਾਈਡ 'ਤੇ ਕਰਕੇ ਇੱਥੇ ਟਮਾਟਰ ਪਾਵਾਂਗੇ, ਤਾਂ ਕਿ ਜਿਹੜੇ ਟਮਾਟਰ ਆ ਉਹਨਾਂ ਨੂੰ ਵੀ ਚੰਗੀ ਤਰ੍ਹਾਂ ਸੇਕ ਲੱਗ ਜਾਵੇ। ਹੁਣ ਟਮਾਟਰ ਜਿਹੜੇ ਆ ਇਹਨਾਂ ਨੂੰ ਸੇਕ ਲੱਗੇਗਾ, ਫਿਰ ਜਾ ਕੇ ਇਹਦੇ ਵਿੱਚ ਆਪਾਂ ਨਮਕ, ਮਿਰਚ ਔਰ ਹਲਦੀ ਪਾਵਾਂਗੇ। ਟਮਾਟਰ ਜਿਹੜੇ ਸੀਗੇ ਉਹ ਚੰਗੀ ਤਰ੍ਹਾਂ ਹੋ ਗਏ ਨੇ ਤੇ ਆਪਣੇ ਜਿਹੜੇ ਤੜਕੇ ਦੇ ਵਿੱਚ ਮਿਕਸ ਹੋ ਗਏ ਨੇ। ਤੇ ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਇੱਕ ਚਮਚ ਭਰ ਕੇ ਨਮਕ ਦਾ। ਥੋੜ੍ਹਾ ਜਿਹਾ ਆਪਾਂ ਰੱਖ ਲੈਂਦੇ ਹਾਂ, ਜ਼ਿਆਦਾ ਨਾ ਹੋ ਜਾਵੇ, ਬਾਅਦ ਵਿੱਚ ਟੇਸਟ ਕਰਕੇ ਆਪਾਂ ਫਿਰ ਹੋਰ ਪਾ ਲਾਂਗੇ। ਅਤੇ ਥੋੜ੍ਹੀ ਜਿਹੀ ਹਲਦੀ ਪਾਵਾਂਗੇ। ਅਤੇ ਆਹ ਆਪਾਂ ਮਿਰਚਾਂ ਗ੍ਰਾਇੰਡ ਕਰਕੇ ਰੱਖੀਆਂ ਆ, ਅਤੇ ਇਹ ਵੀ ਦੋ ਚਮਚ ਜਿਹੜੇ ਆਪਾਂ ਇਹਦੇ ਵਿੱਚ ਪਾ ਦਾਂਗੇ। ਹੁਣ ਇਹਨੂੰ ਚੰਗੀ ਤਰ੍ਹਾਂ ਰਲਾ ਲਾਂਗੇ। ਪੰਜ ਕੁ ਮਿੰਟ ਹੋਰ ਇਹ ਤੜਕਾ ਜਿਹੜਾ ਹੈ ਰਿੱਝੇਗਾ ਅਤੇ ਫਿਰ ਆਪਾਂ ਇਹਨੂੰ ਤੇਲ ਦੇ ਵਿੱਚੋਂ ਚੰਗੀ ਤਰ੍ਹਾਂ ਨਿਚੋੜ ਕੇ ਤੜਕੇ ਨੂੰ ਸਾਈਡ 'ਤੇ ਕਰਕੇ ਕਰੇਲਿਆਂ ਦੇ ਵਿੱਚ ਸਟਫਿੰਗ ਕਰਾਂਗੇ। ਇੰਨਾ ਤੇਲ ਹੈ ਜਿਹੜਾ ਕਿ ਪਿਆਜ਼ਾਂ ਦੇ ਮਿਕਸਚਰ ਦੇ ਵਿੱਚੋਂ ਨਿਕਲਿਆ ਆ। ਅਤੇ ਹੁਣ ਤੁਸੀਂ ਦੇਖੋ ਆਹ ਆਪਣਾ ਮਿਕਸਚਰ, ਅਤੇ ਇਹਨੂੰ ਹੁਣ ਆਪਾਂ ਕਰੇਲਿਆਂ ਵਿੱਚ ਭਰਾਂਗੇ। ਦੇਖ ਸਕਦੇ ਹਾਂ ਆਪਣੇ ਜਿਹੜੇ ਕਰੇਲੇ ਆ ਉਹ ਬਿਲਕੁਲ ਚੰਗੀ ਤਰ੍ਹਾਂ ਫਰਾਈ ਹੋਏ ਹੋਏ ਨੇ ਅਤੇ ਹੁਣ ਇਹਦੇ ਵਿੱਚ ਆਪਾਂ ਸਟਫਿੰਗ ਕਰਾਂਗੇ। ਤੇਲ ਆਪਾਂ ਲੈ ਲਿਆ ਆ ਤੇ ਕਰੇਲੇ ਦੇ ਵਿੱਚ ਆਪਾਂ ਸਟਫਿੰਗ ਕਰਾਂਗੇ।
The forest floor, moonlight spills through the velvet dark, an ancient etching pattern, silence leaving its mark, yet brimming with roots stretch deep in the arm, the earth's
ਯੇ ਤੁਸੀਂ ਹੁਣ ਦੇਖ ਸਕਦੇ ਆ ਇਹ ਮੇਰੀ ਕਰੇਲਿਆਂ ਦੀ ਲੁੱਕ ਹੈ। ਕਰੇਲੇ ਆਪਾਂ ਭਰ ਲਏ ਨੇ। ਹੁਣ ਥੋੜ੍ਹਾ ਜਿਹਾ ਕੜਾਹੀ ਦੇ ਵਿੱਚ ਤੇਲ ਰੱਖ ਕੇ ਇਹਨੂੰ ਹੋਰ ਸਟੀਮ ਦਵਾਵਾਂਗੇ ਤਾਂ ਕਿ ਕਰੇਲੇ ਚੰਗੀ ਤਰ੍ਹਾਂ ਖਾ ਸਕਣ ਤੇ ਕਿਸੇ ਪਾਸੋਂ ਕੱਚਾ ਨਾ ਰਹਿ ਸਕੇ ਕਰੇਲਾ।
Caught in the
ये है हमारे करेलों के लुक।
Teach me the language of
test करके बताओ कैसे लगे हैं। ਓਕੇ ਗਾਇਸ, ਬਾਏ ਬਾਏ। ਇਹ ਸੀ ਅੱਜ ਦੀ ਸਾਡੀ ਕਰੇਲੇ ਭਰਵੇ ਕਰੇਲਿਆਂ ਦੀ ਰੈਸਪੀ, ਬਿਲਕੁਲ ਸਿੰਪਲ। ਤੁਸੀਂ ਵੀ ਇੱਦਾਂ ਬਣਾ ਕੇ ਖਾਇਓ ਜ਼ਰੂਰ, ਤੁਹਾਨੂੰ ਟੇਸਟੀ ਲੱਗੇਗੀ। Bye bye.